ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਜਿਹੜਾ ਮੈਂ ਇਸ ਤੋਂ ਬਾਅਦ ਨੁਕਤਾ ਪਾਉਂਗੀ ਨਾ, ਉਹ ਨੁਕਤਾ ਹੈਗਾ ਵੀ ਪੇਟ ਫੁੱਲ ਜਾਂਦਾ ਹੈ, ਗੈਸ ਬਣ ਜਾਂਦੀ ਹੈ, ਬਹੁਤ ਲੋਕ ਪਰੇਸ਼ਾਨ ਨੇ ਤੇ ਉੱਥੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਇਹ ਜਹੀਂ ਪਰਤਿਆਇਆ ਹੋਇਆ ਨੁਕਤਾ, ਸ਼ਾਇਦ ਮੈਂ ਪਹਿਲਾਂ ਹੀ ਪਾਇਆ ਹੋਵੇ, ਕਿਉਂਕਿ ਨੁਕਤੇ ਬਹੁਤੇ ਪਾਉਂਦੇ ਨੇ, ਯਾਦ ਨਹੀਂ ਰਹਿੰਦਾ ਵੀ ਪਹਿਲਾਂ ਇਹ ਕਦੋਂ ਪਾਇਆ ਸੀ। ਤੇ ਜਿਹਨੇ ਲਿਖਣਾ ਹੋਊ ਉਹਨੇ ਜ਼ਰੂਰ ਲਿਖ ਲਿਓ। ਜੇ ਪਹਿਲਾਂ ਲਿਖਿਆ ਹੋਇਆ ਤਾਂ ਠੀਕ ਆ, ਜਿਹਨੇ ਪਰਤਿਆ ਕੇ ਦੇਖ ਲਿਆ ਉਹ ਵੀ ਅੱਗੇ ਦੱਸਿਆ ਕਰੋ ਵੀ ਸਾਨੂੰ ਹਾਂ ਠੀਕ ਆ ਗਿਆ, ਹੈ ਨਾ। ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਤੁਸੀਂ ਘਰੇ ਹੀ ਆਪਣਾ ਇਲਾਜ ਕਰਨਾ, ਬਿਲਕੁਲ ਸਹੀ ਹੋਊਗਾ ਤੇ ਕੋਈ ਗੈਸ ਨਹੀਂ ਬਣਨੀ, ਕੋਈ ਪੇਟ ਨਹੀਂ ਫੁੱਲਣਾ, ਹੈ ਨਾ। ਤੇ ਲਓ ਆ ਜਾਓ ਫਿਰ ਆਪਾਂ ਆਪਣਾ ਰੰਗਾ ਰੰਗ ਪ੍ਰੋਗਰਾਮ ਵੱਲ। ਇਹ ਧੀਆਂ ਵਾਸਤੇ ਗੀਤ ਹੈ, ਹੈ ਨਾ। ਉਹ ਧੀਆਂ ਕੀ ਕਹਿੰਦੀਆਂ ਨੇ, ਇਸ ਗੀਤ ਸੁਣਿਓ ਤੇ ਮਾਣੋ ਇਸ ਗੀਤ ਦਾ ਆਨੰਦ, ਮੇਰੇ ਨਾਲ ਗੁਣਗੁਣਾਇਓ। ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਹੈ ਨਾ। ਇੱਕ ਵੀਰ ਵਿੱਕੀ ਬਰਾੜ ਨੇ ਮੈਨੂੰ ਪੁੱਛਿਆ ਵੀ ਅਸੀਂ ਸੁਰਮਾ ਮੰਗਾਉਣਾ ਹੈ, ਤਾਂ ਉਹ ਸੁਰਮਾ ਕਹਿੰਦਾ ਅਸੀਂ ਵੀ ਮਤਲਬ ਕਿਵੇਂ ਮੰਗਾਈਏ, ਹੈ ਨਾ। ਤਾਂ ਫਿਰ ਮੈਂ ਉਹਨੂੰ ਦੱਸਿਆ ਵੀ ਭਾਈ ਤੁਸੀਂ ਇਹ ਸੁਰਮਾ ਜਿਹੜਾ ਹੈਗਾ ਨਾ, ਮੇਰਾ ਫੋਨ ਨੰਬਰ ਪਾਇਆ ਹੋਇਆ ਹੈਗਾ, ਤੇ ਉਹ ਬਸ ਤੁਸੀਂ ਮੇਰੇ ਫੋਨ ਨੰਬਰ ਦੇ ਉੱਤੇ ਤੁਸੀਂ ਮੈਨੂੰ ਉਹ ਗੂਗਲ ਪੇ ਪੈਸੇ ਕਰ ਦਿਓ ਤੇ ਇਹਦੇ ਫੋਨ ਨੰਬਰ 'ਤੇ ਤੁਸੀਂ ਆਪਣਾ ਪੂਰਾ ਐਡਰੈਸ ਪਾ ਦਿਓ ਤੇ ਕੋਰੀਅਰ ਤੁਹਾਡੇ ਘਰੇ ਬੈਠਿਆਂ ਨੂੰ ਪਹੁੰਚ ਜੂ। ਸਭ ਲੋਕ ਮੰਗਾਉਂਦੇ, ਐਂ ਪਹੁੰਚਦਾ। ਤੇ ਹੈ ਇਹ ਮਾਮੂਲੀ ਚੀਜ਼, ਪਰ ਅੱਖਾਂ ਵਾਸਤੇ ਇਹ ਵਰਦਾਨ ਹੈ। ਕਿਸੇ ਦੇ ਲਾਲੀ ਅੱਖਾਂ 'ਚ, ਕਿਸੇ ਦੇ ਖੁਰਕ ਹੁੰਦੀ ਹੈ, ਐਨਕ ਦਾ ਨੰਬਰ ਘੱਟਦਾ, ਚਿੱਟਾ ਮੋਤੀਆ ਆਉਂਦਾ ਉਹ ਉੱਥੇ ਰੁਕ ਜਾਂਦਾ। ਤੇ ਬਾਕੀ ਬਹੁਤ ਸਾਰੇ ਗੁਣ ਨੇ, ਫਿਰ ਉਦੋਂ ਤੁਹਾਨੂੰ ਮੈਂ ਦੱਸੂਗੀ ਤੁਸੀਂ ਮੰਗਾਓਗੇ। ਹੈ ਇਹ ਮਾਮੂਲੀ, ਤੇ ਨਹੀਂ ਤਾਂ ਮੈਂ ਨੁਕਤਾ ਹੀ ਪਾ ਦੇਣਾ ਸੀ ਇਹਦੇ ਉੱਤੇ, ਤੁਹਾਨੂੰ ਦੱਸਿਆ ਪਹਿਲਾਂ ਵੀ। ਤੇ ਫਿਰ ਮੇਰਾ ਉਹ ਸੰਕਲਪ ਕਰਾਤਾ ਇੱਕ ਡਾਕਟਰ ਨੇ, ਉਹ ਠੀਕ ਹੋਇਆ ਸੀ। ਉਹ ਕਹਿੰਦੇ ਬੀਬੀ ਵੀ ਤੁਸੀਂ, ਮੈਂ ਕਿਹਾ ਜੀ ਤੇ ਮੈਂ ਕੀ ਲਵਾਂ, ਪੈਸੇ ਨਹੀਂ ਬਾਹਲੇ ਲੱਗਦੇ ਮੇਰੇ। ਤੇ ਉਹ ਕਹਿੰਦੇ ਵੀ ਤੁਸੀਂ ਘੱਟੋ ਘੱਟ ਇਹਦਾ ਫਿਰ 50 ਰੁਪਈਏ ਮੁੱਲ ਰੱਖ ਲਓ ਸ਼ੀਸ਼ੀ ਦਾ, ਨਾ ਵੱਧ ਲਓ ਨਾ ਘੱਟ ਲਓ, ਲੋਕਾਂ ਦੇ ਪੈਸੇ ਲੋਕਾਂ 'ਤੇ ਲਾਈ ਚੱਲੋ, ਤੇ ਤੁਸੀਂ ਜੇ ਪੁੰਨ ਦਾ ਕੰਮ ਹੀ ਖੱਟਣਾ ਹੈਗਾ। ਮੈਂ ਕਿਹਾ ਮੈਂ ਤਾਂ ਪੁੰਨ ਦਾ ਕੰਮ ਹੀ ਖੱਟਣਾ। ਤੇ ਇਸ ਕਰਕੇ ਮੈਂ ਤੁਹਾਨੂੰ ਫੋਨ ਨੰਬਰ ਹੈ ਮੇਰਾ ਪਹਿਲਾਂ ਹੀ ਪਾਇਆ, ਭੈਣਾਂ ਉਹਦੀ ਫਿਰ ਗੱਲ ਕਰਦੀਆਂ ਨੇ। ਨੰਬਰ ਹੈ ਮੇਰਾ ਨੋਟ ਕਰ ਲਓ, 98157 15580। ਲਿਖ ਲਿਆ? ਦੁਬਾਰਾ ਫੇਰ ਬੋਲਦੀ ਹਾਂ, ਪਹਿਲਾਂ 20 ਵਾਰੀ ਪਾਇਆ ਹੋਇਆ ਤਾਂ 98157 15580। ਇਹ 'ਤੇ ਤੁਸੀਂ ਆਪਣਾ ਐਡਰੈਸ ਮੈਨੂੰ ਭੇਜ ਦਿਆ ਕਰੋ ਤੇ ਤੁਹਾਡੇ ਕੋਲੇ ਘਰੇ ਬੈਠਿਆਂ ਨੂੰ ਕੋਰੀਅਰ ਪਹੁੰਚ ਜਾਇਆ। ਲਓ ਆ ਜਾਓ ਫਿਰ ਹੁਣ ਆਪਾਂ ਲਾਈਏ ਰੌਣਕਾਂ ਤੇ ਗਾਈਏ ਪਿਆਰਾ ਜਿਹਾ ਲੋਕ ਗੀਤ। ਉਹ ਧੀਆਂ ਦਾ ਗੀਤ ਆ, ਧੀਆਂ ਇਹਦੇ ਵਿੱਚ ਕੀ ਕਹਿੰਦੀਆਂ ਨੇ ਤੇ ਤੁਸੀਂ ਆਪ ਹੀ ਸੁਣਿਓ, ਹੈ ਨਾ।
ਤੇਰੇ ਮਾਏ ਵੇਹੜੇ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ, ਇੱਕ ਦਿਨ ਚਿੜੀਆਂ ਉੱਡ ਜਾਵਣਾ ਮਾਏ। ਹੁਣ ਵਰੇ ਛਮਾਹੀ ਆਉਣੀਆਂ, ਹੋ ਗਈਆਂ ਧੀਆਂ ਪਰਾਉਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ ਮਾਏ। ਤੇਰੇ ਵੇਹੜੇ ਮਾਏ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ, ਇੱਕ ਦਿਨ ਚਿੜੀਆਂ ਉੱਡ ਜਾਵਣਾ ਮਾਏ। ਧੀਏ ਦਿੰਦਾ ਜੱਗ ਉਧਾਰਣਾ, ਇਹ ਕਰਜ਼ਾ ਪੈਂਦਾ ਉਤਾਰਨਾ। ਧੀਏ ਧੀਆਂ ਦੇ ਡੇਰੇ ਦੂਰ ਨੇ। ਨੀ ਤੇਰੇ ਵੇਹੜੇ ਮਾਏ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ, ਇੱਕ ਦਿਨ ਚਿੜੀਆਂ ਉੱਡ ਜਾਵਣਾ ਮਾਏ। ਨੀ ਇਹ ਆਖਿਆ ਸੱਚ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣਿਆਂ, ਕਿ ਮੁੱਢ ਤੋਂ ਹੀ ਦਸਤੂਰ ਏ। ਮਾਏ ਜੰਗਲੇ ਦੇ ਵਿੱਚ ਮੋਰੀਆਂ, ਮੇਰੇ ਬਾਬਲ ਦਿੱਤੀਆਂ ਲੋਰੀਆਂ, ਤੇਰੇ ਵੇਹੜੇ ਪੀਂਘਾਂ ਝੂਟੀਆਂ ਮਾਏ। ਤੇਰੇ ਵੇਹੜੇ ਮਾਏ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ, ਇੱਕ ਦਿਨ ਚਿੜੀਆਂ ਉੱਡ ਜਾਵਣਾ ਮਾਏ। ਮਾਏ ਇਹਨਾਂ ਦਾ ਰੱਖੀਂ ਧਿਆਨ ਨੀ, ਮੈਥੋਂ ਵਿਛੜ ਕੇ ਸੁੱਕ ਨਾ ਜਾਣ ਨੀ, ਤੇਰੇ ਵੇਹੜੇ ਦੇ ਫੁੱਲ ਬੂਟੀਆਂ ਮਾਏ। ਸੁਣ ਮੇਰੀਏ ਧੀਏ ਰਾਣੀਏ, ਬਸ ਮਾਲੀ ਤਾਂ ਪਾਉਂਦਾ ਪਾਣੀ ਏ, ਫੁੱਲ ਆਪ ਹੀ ਮਾਲਿਕ ਤੋੜਦਾ ਭਲੀਏ।
ਤੇਰੇ ਵੇਹੜੇ ਮਾਏ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ, ਇੱਕ ਦਿਨ ਚਿੜੀਆਂ ਉੱਡ ਜਾਵਣਾ ਮਾਏ। ਉਹਨੇ ਆਪ ਖਿਲਾਰੇ ਚੋਗ ਨੇ, ਇਹ ਧੁਰ ਤੋਂ ਲਿਖੇ ਸੰਜੋਗ ਨੇ, ਇਹ ਧੁਰ ਤੋਂ ਲਿਖੇ ਸੰਜੋਗ ਨੇ, ਉਹਦਾ ਲਿਖਿਆ ਕਿਹੜਾ ਮੋੜਦਾ ਮਾਏ। ਤੇਰੇ ਵੇਹੜੇ ਮਾਏ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ, ਇੱਕ ਦਿਨ ਚਿੜੀਆਂ ਉੱਡ ਜਾਵਣਾ ਮਾਏ। ਲਓ ਜੀ, ਗੀਤ ਹੋਇਆ ਪੂਰਾ ਅਤੇ ਉਮੀਦ ਆ ਤੁਹਾਨੂੰ ਗੀਤ ਬਹੁਤ ਪਸੰਦ ਆਇਆ ਹੋਊਗਾ। ਗਾਇਆ ਤਾਂ ਮੈਥੋਂ ਜਿਵੇਂ ਵੀ ਗਿਆ ਅਤੇ ਮੈਂ ਗਾ ਤਾ, ਤੁਹਾਨੂੰ ਸੁਣਾ ਤਾ। ਇਹ ਦੋ ਤਰਜ਼ਾਂ 'ਚ ਗਾਇਆ ਜਾਂਦਾ ਅਤੇ ਪਰ ਮੈਂ ਤੁਹਾਨੂੰ ਸਿੱਧੀ ਤਰਜ਼ ਦੇ ਵਿੱਚ ਹੀ ਸੁਣਾਇਆ ਹੈ ਨਾ। ਅਤੇ ਹੁਣ ਤੁਸੀਂ ਕਾਪੀ ਪੈਨਸਲ ਲੈ ਲਈ ਤਾਂ ਲੈ ਹੁਣ ਦੁਬਾਰਾ ਦੁਬਾਰਾ ਫੋਨ ਨਾ ਕਰਿਓ, ਚੰਗੀ ਤਰ੍ਹਾਂ ਲਿਖ ਲਿਆ ਕਰੋ। ਜਿਵੇਂ ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ ਨੁਕਤਾ ਬਿਲਕੁਲ 100% ਸਹੀ ਹੈ। ਪੇਟ ਫੁੱਲਦਾ, ਪੇਟ 'ਚ ਦਰਦ ਹੈ ਅਤੇ ਪੇਟ 'ਚ ਗੈਸ ਬਣਦੀ ਹੈ, ਉਸ ਲਈ ਹੈ ਇਹ ਰੋਗ। ਤਾਂ ਤੁਸੀਂ ਕੀ ਕਰਨਾ, ਇਲਾਇਚੀ, ਕਾਲੀ ਮਿਰਚ, ਸੁੰਢ ਅਤੇ ਅਜਵਾਇਣ, ਕਈ ਚੀਜ਼ਾਂ ਨੇ ਇਹ ਚਾਰ। ਕਿਹੜੇ ਕਿਹੜੀਆਂ? ਇਲਾਇਚੀ, ਕਾਲੀ ਮਿਰਚ, ਸੁੰਢ ਅਤੇ ਅਜਵਾਇਣ, ਇਹ ਚਾਰੇ ਚੀਜ਼ਾਂ ਬਰਾਬਰ ਭਾਗ ਲੈ ਲਓ, 10-10 ਗ੍ਰਾਮ ਲੈ ਲਓ ਤੁਸੀਂ। ਲੈ ਲਈਆਂ? ਇਹਨਾਂ ਨੂੰ ਵੱਖ-ਵੱਖ ਤਵੇ 'ਤੇ ਰੋਸਟ ਕਰ ਲਓ, ਫਿਰ ਇਹਨਾਂ ਦਾ ਪਾਊਡਰ ਬਣਾ ਲਓ। ਪਾਊਡਰ ਬਣਾ ਲਿਆ, ਫਿਰ ਤੁਸੀਂ ਇੱਕ ਕੋਸੇ ਪਾਣੀ ਨਾਲ, ਗਰਮ ਪਾਣੀ ਨਾਲ ਨਾ ਇੱਕ ਇੱਕ ਚੁਟਕੀ ਆਪਦੀ ਮੂੰਹ 'ਚ ਪਾ ਕੇ ਲੈ ਲੈਣੀ ਹੈ ਅਤੇ ਪਾਣੀ ਜਦੋਂ ਇਹ ਅੰਦਰ ਜਾਊ, ਨਾਲ ਦੀ ਨਾਲ ਤੁਹਾਨੂੰ ਡਕਾਰ ਆਊਗਾ, ਗੈਸ ਨਹੀਂ ਬਣਨੀ, ਪੇਟ ਹਲਕਾ ਹੋ ਜੂਗਾ। ਕੋਈ ਕੈਪਸੂਲ ਖਾਣ ਦੀ ਲੋੜ ਨਹੀਂ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਇਹ ਮਤਲਬ ਗਰੰਟੀ ਹੋਈ ਹੈ। ਗਰੰਟੀ ਤਾਂ ਵੈਸੇ ਪਰਮਾਤਮਾ ਦਿੰਦਾ, ਪਰ ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ, ਇਹ ਗਰੰਟੀ ਹੋਈ ਹੈ। ਲੱਖਾਂ ਲੋਕਾਂ 'ਚ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਇਹ ਘਰੇਲੂ ਨੁਕਤਾ ਤੁਸੀਂ ਵਰਤ ਕੇ ਦੇਖੋ। ਬਾਕੀ ਕਿ ਮੈਂ ਤਾਂ ਉਹ ਕਹਿੰਦੀ ਹਾਂ ਕਿ ਵਕਤ ਲੜ ਬਖਤਾਵਰਾਂ ਦੇ ਲਾਈਏ, ਅੱਗੇ ਤੇਰੇ ਭਾਗ ਬੱਚੀਏ, ਹੈ ਨਾ। ਅਤੇ ਅਸੀਂ ਤਾਂ ਦੱਸਿਆ, ਕਰਕੇ ਦੇਖੋ, ਪਰਮਾਤਮਾ ਭਲੀ ਕਰੂ। ਡਾਕਟਰਾਂ ਕੋਲ ਜਾਂਦੇ ਹਾਂ, ਫਿਰ ਕਿਹੜਾ ਆਰਾਮ ਆ ਜਾਂਦਾ, ਫਿਰ ਹੋਰ ਡਾਕਟਰ ਕੋਲ ਜਾਂਦੇ ਹਾਂ। ਇਹ ਤੁਹਾਡੇ ਘਰੇਲੂ ਘਰ ਦਾ ਨੁਕਤਾ ਮਹਾਂਪੁਰਸ਼ਾਂ ਨੇ ਦੱਸਿਆ, ਜ਼ਰੂਰ ਕਰਕੇ ਦੇਖਣਾ। ਅਤੇ ਲਓ ਫਿਰ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ, ਅਤੇ ਮੈਨੂੰ ਦਿਓ ਛੁੱਟੀਆਂ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ।